ਮੇਰਾ ਨਾਮ ਬਲਰਾਜ ਸਿੰਘ ਹੈ। ਮੈਂ ਜੀ ਉਹਦਾ ਨਿੱਕਾ ਭਰਾ ਜੀ ਆਕਾਸ਼ਦੀਪ ਸਿੰਘ ਦਾ।
ਅੱਜ ਜੋ ਕੈਂਪ ਲਗਾਇਆ ਜਾ ਰਿਹਾ ਹੈ, ਕੀ ਇਹਦਾ ਉਦੇਸ਼ ਕੀ ਹੈ?
ਬਸ ਜੀ, ਖੂਨਦਾਨ ਹੀ ਸਭ ਤੋਂ ਵੱਡਾ ਦਾਨ ਹੈ ਜੀ। ਸਾਰੇ ਪਰਿਵਾਰ ਵੱਲੋਂ ਵੀ ਸੋਚਿਆ ਗਿਆ ਵੀ ਖੂਨਦਾਨ ਦਾ ਕੈਂਪ ਲਵਾਇਆ ਜਾਵੇ ਜੀ।
ਕਿੰਨੇ ਯੂਨਿਟ ਹੁਣ ਤੱਕ ਬਲੱਡ?
20 ਤੋਂ 25 ਯੂਨਿਟ ਤੱਕ ਹੋ ਗਿਆ ਜੀ, ਬਾਕੀ ਹਜੇ ਆ ਰਹੇ ਨੇ ਜੀ। ਅਸੀਂ 3 ਕੁ ਵਜੇ ਦਾ ਟਾਈਮ ਦਿੱਤਾ ਜੀ, ਹਜੇ ਆ ਰਹੇ ਨੇ ਹੋਰ ਲੋਕ। ਇਹ ਕੈਂਪ ਹੀ ਹਰ ਸਾਲ 30 ਜੁਲਾਈ ਨੂੰ ਲਾਇਆ ਕਰਾਂਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਖੂਨਦਾਨ ਕੀਤਾ ਹੈ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਖੂਨਦਾਨ ਮਹਾਂਦਾਨ ਹੈ। ਸੋ ਇਹ ਜਿਹੜਾ ਖੂਨਦਾਨ ਕੀਤਾ ਹੋਇਆ ਤੁਹਾਡਾ ਬਲੱਡ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਔਰ ਇਹ ਲੋੜਵੰਦਾਂ ਦੇ ਖੂਨ ਜਿਹੜਾ ਚੜ੍ਹਦਾ। ਸੋ ਪਿਛਲੇ ਦਿਨੀਂ ਆਕਾਸ਼ਦੀਪ ਸਿੰਘ ਕੈਨੇਡਾ ਦੇ ਵਿੱਚ ਜੋ ਸਵਾਸਾਂ ਦੀ ਪੂੰਜੀ ਪੂਰੀ ਕਰ ਗਿਆ ਸੀ, ਨੌਜਵਾਨ ਬੇਟਾ ਸਾਡਾ, ਸੋ ਅੱਜ ਉਹਦਾ ਭੋਗ ਸੀਗਾ। ਸੋ ਭੋਗ ਤੇ ਪਰਿਵਾਰ ਵੱਲੋਂ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਹੈ ਔਰ ਹਰ ਸਾਲ ਇਹ ਉਪਰਾਲਾ ਪਰਿਵਾਰ ਵੱਲੋਂ ਕੀਤਾ ਜਾਊਗਾ। ਸੋ ਆਕਾਸ਼ਦੀਪ ਦੀ ਯਾਦ ਵਿੱਚ ਜਿਹੜਾ ਖੂਨਦਾਨ ਕੈਂਪ ਹਰ ਸਾਲ ਲਗਾਇਆ ਜਾਵੇਗਾ ਔਰ ਵੱਧ ਤੋਂ ਵੱਧ ਜਿਹੜੀਆਂ ਯੂਨਿਟਾਂ, ਨੌਜਵਾਨ ਵੀਰ ਹੈ, ਉਹਨਾਂ ਨੂੰ ਬੇਨਤੀ ਹੈ ਵੀ ਖੂਨਦਾਨ ਮਹਾਂਦਾਨ ਹੈ, ਵੱਧ ਤੋਂ ਵੱਧ ਜਿਹੜਾ ਖੂਨਦਾਨ ਕਰਨਾ ਚਾਹੀਦਾ ਸਰ।
ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜਾ ਹੈਗਾ ਬਲੱਡ ਡੋਨੇਟ ਕਿੰਨਾ ਕੁ ਹੋ ਚੁੱਕਿਆ ਜੀ?
ਇਹ ਲਗਭਗ 20 ਪਲੱਸ ਜਿਹੜੀਆਂ ਯੂਨਿਟਾਂ ਹੋ ਚੁੱਕੀਆਂ ਔਰ ਕਾਫੀ ਹਜੇ ਨੌਜਵਾਨ ਜਿਹੜਾ ਖੂਨ ਦੇ ਰਹੇ ਆ। ਬਾਕੀ ਹਜੇ ਭੋਗ ਪਿਆ ਜੀ ਹੁਣ ਤੇ ਅਸੀਂ ਗਾਂਹ ਕੋਟਕਪੂਰੇ ਜੋ ਬੰਦੀ ਸਿੱਖਾਂ ਦੀ ਰਿਹਾਈ ਤੇ ਇੱਕ ਕੋਟਕਪੂਰੇ ਜਿਹੜਾ ਪਾਣੀ ਦੀਆਂ ਗੰਦੀਆਂ ਬੁਛਾੜਾਂ ਸਿੱਟੀਆਂ ਗਈਆਂ ਸੀ, ਉੱਥੇ ਮੈਂ ਹਾਜ਼ਰੀ ਲਵਾਉਣੀ ਹੈ, ਸੋ ਮੈਨੂੰ ਜਾਣਾ ਪੈ ਗਿਆ। ਇਸ ਕਰਕੇ ਜਿਹੜਾ ਹੁਣ ਭੋਗ ਤੋਂ ਬਾਅਦ ਵੀ ਨੌਜਵਾਨ ਬਾਹਰ ਆਉਣਗੇ ਸਿੱਖ ਸੰਗਤਾਂ ਤੇ ਕਾਫੀ ਯੂਨਿਟਾਂ ਜਿਹੜੀਆਂ ਵੱਧ ਸਕਦੀਆਂ। ਸੋ ਅਸੀਂ ਨਾਲ ਹੀ ਆਕਾਸ਼ਦੀਪ ਦੀ ਜਿਹੜੀ ਰੂਹ ਦੀ ਕਲਿਆਣਤਾ ਲਈ ਅਰਦਾਸ ਕਰਦੇ ਹਾਂ ਵੀ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਸ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ।
ਕੀ ਨਾਮ?
ਮੇਰਾ ਨਾਮ ਸੁਖਜਿੰਦਰ ਸਿੰਘ, ਪਿੰਡ ਭਾਣਾ। ਮੈਂ ਅੱਜ ਜੋ ਪੱਕਾ ਨੰਬਰ 1 ਦੇ ਵਿੱਚ ਸਵਰਗਵਾਸ ਆਕਾਸ਼ਦੀਪ ਸਿੰਘ ਸਰਾਂ ਦੀ ਯਾਦ ਦੇ ਵਿੱਚ ਜੋ ਖੂਨਦਾਨ ਕੈਂਪ ਲਗਾਇਆ ਗਿਆ, ਉਸ ਦੇ ਵਿੱਚ ਸ਼ਾਮਲ ਹੋਇਆ। ਤੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਲਗਾਤਾਰ ਹਰੇਕ 3 ਮਹੀਨੇ ਬਾਅਦ ਮੈਂ ਖੂਨ ਦਾਨ ਕਰਦਾ ਰਹਿੰਦਾ, ਸੋ ਮੇਰੀ ਹੋਰ ਵੀ ਨੌਜਵਾਨਾਂ ਨੂੰ ਇਹੀ ਆਪਣੀ ਅਪੀਲ ਆ ਕਿ ਖੂਨਦਾਨ ਕਰਦੇ ਰਹਿਣਾ ਚਾਹੀਦਾ। ਜਦੋਂ ਆਪਾਂ ਖੂਨਦਾਨ ਕਰ ਦਿੰਦੇ ਹਾਂ, 24 ਘੰਟੇ ਬਾਅਦ ਆਪਣਾ ਖੂਨ ਜਿਹੜਾ ਪੂਰਾ ਹੋ ਜਾਂਦਾ। ਮਰੀਜ਼ਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਖੂਨ ਦੇ ਵਿੱਚ। ਸੋ ਨੌਜਵਾਨਾਂ ਨੂੰ ਮੇਰੀ ਇਹੀ ਅਪੀਲ ਆ ਕਿ ਆਪਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਤਾਂ ਜੋ ਆਪਾਂ ਵੱਧ ਤੋਂ ਵੱਧ ਮਰੀਜ਼ਾਂ ਦੀ ਜਾਨ ਬਚਾ ਸਕੀਏ।
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਜੋ ਅੱਜ
ਹਾਂਜੀ, ਇਹਦਾ ਵੀਰੇ ਜੋ ਪਿਛਲੇ ਕੁਝ ਦਿਨਾਂ ਤੋਂ ਤੁਹਾਨੂੰ ਪਤਾ ਹੀ ਹੈ, ਮਹੀਨਾ ਕੁ ਪਹਿਲਾਂ ਮੇਰੇ ਭੂਆ ਦੇ ਦਾ ਬੇਟਾ ਆਕਾਸ਼ਦੀਪ ਸਿੰਘ ਦਾ ਸਵਰਗਵਾਸ ਹੋ ਗਏ ਸੀ। ਉਹਨਾਂ ਦੀ ਯਾਦ ਵਿੱਚ ਪਰਿਵਾਰ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਜੀ।
ਤੇ ਜੇਕਰ ਗੱਲ ਕੀਤੀ ਜਾਵੇ ਬਲੱਡ ਯੂਨਿਟ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜਾ ਬਲੱਡ ਡੋਨੇਟ ਕਿੰਨੀ ਜਣਿਆਂ ਨੇ ਹੋ ਚੁੱਕਿਆ?
20 ਤੋਂ 25 ਯੂਨਿਟ ਬਲੱਡ ਹੋ ਚੁੱਕਿਆ ਵੀਰੇ, ਤੇ 2 ਵਜੇ ਤੱਕ ਟਾਈਮ ਅਸੀਂ 2 ਤੋਂ 3 ਰੱਖਿਆ ਜੀ, 3 ਕੁ ਵਜੇ ਤੱਕ, ਤੇ ਹਜੇ ਹੋਰ ਵੀ ਆ ਰਹੇ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਦੇਣਾ ਚਾਹੁੰਦੇ ਵੀਰੇ, ਚਲੋ ਖੂਨਦਾਨ ਮਹਾਂਦਾਨ ਆ, ਸਭ ਤੋਂ ਵੱਡਾ ਦਾਨ ਆ। ਇਹਦੇ ਨਾਲ ਕਿਸੇ ਦੀ ਜਾਨ ਬਚਦੀ ਹੈ। ਕੋਈ ਗਰੀਬ ਪਰਿਵਾਰ ਕੁਛ ਵੀ ਆ, ਮੰਨ ਕੇ ਚੱਲੋ ਜਿਹਨੂੰ ਲੋੜ ਆ, ਖੂਨਦਾਨ ਸਭ ਤੋਂ ਵੱਡਾ ਦਾਨ ਆ, ਆਪਾਂ ਦੇਖਦੇ ਹੀ ਆ।
ਕੀ ਲੱਗਦਾ ਜੀ, ਜਿਹੜਾ ਬਲੱਡ ਦਾ ਕੈਂਪ ਲਗਾਇਆ ਜਾ ਰਿਹਾ ਤੇ ਲਾ ਰਹੇ ਕੋਈ ਹਰ ਸਾਲ ਹੀ ਲੱਗਦਾ?
ਨਹੀਂ ਵੀਰੇ, ਅਸੀਂ ਹੁਣ ਮਤਲਬ ਹਰ ਸਾਲ ਹੀ ਲਾਇਆ ਕਰਾਂਗੇ। ਹਰ ਸਾਲ ਹੀ ਪਰਿਵਾਰ ਵੱਲੋਂ ਉਸ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਜਾਏਗਾ।
ਲਗਾਇਆ ਜਾ ਰਿਹਾ ਹੈ। ਸਵਰਗਵਾਸੀ ਆਕਾਸ਼ਦੀਪ ਸਿੰਘ ਜੀ ਦੀ ਯਾਦ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਪਿੰਡ ਪੱਕਾ ਵਿਖੇ। ਇਸ ਕੈਂਪ ਵਿੱਚ 20 ਤੋਂ 25 ਯੂਨਿਟ ਤੱਕ ਅੱਜ ਬਲੱਡ ਡੋਨੇਟ ਹੋ ਸਕਦਾ ਹੈ। ਇਹ ਤੋਂ ਪਹਿਲਾਂ 5 ਤੋਂ 7 ਬੰਦੇ ਜੋ ਅਸੀਂ ਡੋਨੇਟ ਕਰ ਚੁੱਕੇ ਹਾਂ।
ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਜਿਸ ਹਿਸਾਬ ਨਾਲ ਅਸੀਂ ਕੈਂਪ ਦਾ ਜੋ ਆਯੋਜਨ ਕੀਤਾ, ਰਾਤ ਹੀ ਸਾਡੀ ਪਰਿਵਾਰ ਨਾਲ ਗੱਲ ਹੋਈ, ਜੋ ਕਿ ਕਿਉਂਕਿ ਪਰਿਵਾਰ ਨਾਲ ਮੇਰੇ ਰਿਲੇਸ਼ਨ ਹੈਗੇ ਆ, ਉਹ ਕਹਿੰਦੇ ਵੀ ਆਪਾਂ ਖੂਨਦਾਨ ਕੈਂਪ ਲਗਵਾਉਣਾ ਹੈ। ਤਾਂ ਪਹਿਲਾਂ ਕੋਈ ਵੀ ਹੈ ਨਹੀਂ ਸੀਗਾ ਵੀ ਹਾਂ ਵੀ ਕੈਂਪ ਲਾਉਣਾ ਜਾਂ ਕੁਛ ਵੀ, ਪਰ ਜਿਸ ਹਿਸਾਬ ਨਾਲ ਅਸੀਂ ਰਾਤ ਪਲੈਨਿੰਗ ਕਰਕੇ ਸੁਬਾਹ ਨੂੰ ਜਿੰਨਾ ਹੋ ਸਕਦਾ, ਇਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਆਪਾਂ ਬੰਦੇ ਕਰਾਂਗੇ, ਤੇ ਉਸ ਹਿਸਾਬ ਨਾਲ ਹੀ ਹੁਣ 5 ਤੋਂ 7 ਬੰਦੇ ਅਸੀਂ ਬਲੀਡ ਕਰ ਚੁੱਕੇ ਹਾਂ। ਇਸ ਤੋਂ ਬਾਅਦ ਹੁਣ ਇਹ 25 ਕੁ ਬੰਦਿਆਂ ਤੱਕ ਦਾ ਸਾਡਾ ਟਾਰਗੇਟ ਹੈ ਵੀ ਜੋ ਕਰ ਲਾਂਗੇ।
ਡੋਨਰਾਂ ਦੀ ਕਿਸ ਤਰ੍ਹਾਂ ਦਾ ਰਿਸਪੌਂਸ?
ਡੋਨਰ ਸਾਰੇ ਬੰਦੇ ਨੌਜਵਾਨ ਯੰਗ ਆ, ਮੁੰਡੇ ਆ ਰਹੇ ਆ, ਸਾਰੇ ਆਪਣੇ ਨਾਲ ਰਲ ਮਿਲ ਕੇ ਸਹਿਯੋਗ ਕਰ ਰਹੇ ਆ। ਕੋਈ ਵੀ ਇੱਦਾਂ ਦਾ ਨਹੀਂ ਹੈਗਾ ਵੀ ਜਿਹੜੇ ਬੰਦਾ ਕੋਈ ਕਈ ਵਾਰੀ ਗਲਤ ਗਾਈਡ ਕਰਦੇ ਆ। ਸਾਰੇ ਬੰਦੇ ਇੱਦਾਂ ਵੀ ਬਲੱਡ ਦੇਣ ਨੂੰ ਕਹਿ ਰਹੇ ਆ ਵੀ ਅਸੀਂ ਆਪਦੇ ਯਾਰ ਦੋਸਤ ਬੁਲਾਵਾਂਗੇ, ਬੁਲਾਵਾਂਗੇ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਖੂਨਦਾਨ ਕਰਨਾ ਚਾਹੀਦਾ ਜੀ। 3 ਮਹੀਨੇ, ਹਰ 3 ਮਹੀਨਿਆਂ ਬਾਅਦ ਬੰਦੇ ਨੂੰ ਬਲੱਡ ਦੇਣਾ ਚਾਹੀਦਾ। ਇਹਦੇ ਨਾਲ ਆਪਣੇ ਖੂਨ ਦਾ ਸਰਕਲ ਚੇਂਜ ਹੁੰਦਾ। ਵੈਸੇ ਵੀ ਬਲੱਡ ਖਤਮ, ਜਦੋਂ ਬਲੱਡ ਬੈਂਕਾਂ 'ਚ ਸ਼ੋਰਟੇਜ ਚੱਲਦੀ ਆ, ਉਦੋਂ ਆਪਾਂ ਨੂੰ ਮੌਕੇ 'ਤੇ ਬਲੱਡ ਲੈਣਾ ਪੈਂਦਾ, ਡੋਨਰ ਲੈ ਕੇ ਜਾਣਾ ਪੈਂਦਾ। ਜੇ ਬਲੱਡ ਬੈਂਕਾਂ ਵਿੱਚ ਬਲੱਡ ਪਿਆ ਹੋਊਗਾ ਤਾਂ ਐਮਰਜੈਂਸੀ ਟਾਈਮ ਕਿਸੇ ਵੀ ਬੰਦੇ ਨੂੰ ਬਲੱਡ ਦੇ ਸਕਦੇ।